Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਸਾਡੇ ਨਾਲ ਨੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਸ਼੍ਰੀ muktsar ਸਾਹਿਬ ਦੇ ਮੁੱਖ ਖੇਤੀਬਾੜੀ ਅਫਸਰ ਕਰਨਜੀਤ ਸਿੰਘ ਗਿੱਲ। ਕਰਨਜੀਤ ਸਿੰਘ ਗਿੱਲ ਹੋਰਾਂ ਪਾਸੋਂ ਅਸੀਂ ਭਾਵੇਂ ਸਮੇਂ-ਸਮੇਂ ਤੇ ਜਾਣਕਾਰੀਆਂ ਲੈ ਕੇ ਕਿਸਾਨ ਭਰਾਵਾਂ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਅੱਜ ਵਿਸ਼ੇਸ਼ ਰੂਪ ਦੇ ਵਿੱਚ ਜਿਹੜੀ ਜਾਣਕਾਰੀ ਦੇਣੀ ਹੈ ਨਾ ਤੁਹਾਨੂੰ ਕਿਸਾਨ ਭਰਾਵੋ, ਉਹ ਹੈ ਝੋਨੇ ਦੇ ਵਿੱਚ ਪੈਣ ਵਾਲੇ ਤੱਤਾਂ ਦੇ ਬਾਰੇ। ਕਈ ਕਿਸਾਨ ਭਰਾ ਹੁਣ ਬੇਲੋੜੇ ਤੱਤ ਪਾਈ ਜਾਂਦੇ ਆ ਤੇ ਕਈਆਂ ਦੀ ਲੋੜ ਆ, ਉਹ ਪਾ ਨਹੀਂ ਰਹੇ। ਹੁਣ ਇਸ ਸਮੇਂ ਜਦੋਂ ਕਿ ਬਾਰਿਸ਼ਾਂ ਬਹੁਤ ਹੋ ਗਈਆਂ, ਤੁਹਾਨੂੰ ਪਾਣੀ ਦਾ ਕੀ ਧਿਆਨ ਰੱਖਣਾ ਚਾਹੀਦਾ, ਕਿਹੜੇ ਤੱਤ ਹੁਣ ਆਪਾਂ ਪਾ ਸਕਦੇ ਆ ਤੇ ਕਿਹੜੇ ਤੱਤ ਆਪਾਂ ਐਵੇਂ ਪਾਈ ਜਾਂਦੇ ਆ ਜਿਨ੍ਹਾਂ ਦਾ ਕੋਈ ਫਾਇਦਾ ਹੀ ਨਹੀਂ। ਆਓ ਗਿੱਲ ਸਾਹਿਬ ਹੋਰਾਂ ਪਾਸੋਂ ਇਹ ਸਾਰੀ ਜਾਣਕਾਰੀ ਇਕੱਠੀ ਕਰਦੇ ਆ ਕਿ ਮੀਂਹ ਨੂੰ ਲੈ ਕੇ ਬਾਰਿਸ਼ਾਂ ਬਹੁਤ ਹੋ ਗਈਆਂ, ਕੀ ਧਿਆਨ ਰੱਖਣਾ ਚਾਹੀਦਾ। ਦੂਸਰੀ ਗੱਲ, ਤੱਤ ਕਿਹੜੇ ਪਾਉਣੇ ਚਾਹੀਦੇ ਆ, ਪੋਟਾਸ਼ ਦੀ ਲੋੜ ਹੈ ਤਾਂ ਉਹ ਕਿਵੇਂ ਪਾਉਣਾ ਚਾਹੀਦਾ, ਕਿੰਨਾ ਪਾਉਣਾ ਚਾਹੀਦਾ, ਉਹਦਾ ਪਾਉਣ ਦਾ ਢੰਗ ਕੀ ਹੋਣਾ ਚਾਹੀਦਾ, ਸਪਰੇਅ ਕਰਨੀ ਆ ਜਾਂ ਦੂਜੇ ਢੰਗ ਨਾਲ ਪਾਉਣਾ, ਇਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ ਦੌਰਾਨ ਕਰਾਂਗੇ। ਤਾਂ ਡਾਕਟਰ ਸਾਹਿਬ, ਤੁਹਾਡਾ ਫਿਰ ਤੋਂ ਮੈਂ ਆਪਣੇ ਚੈਨਲ Punjab Aala Podcast ਤੇ ਸਵਾਗਤ ਕਰਦਾ।
ਸਤਿ ਸ੍ਰੀ ਅਕਾਲ ਜੀ।
ਜੀ, ਤਾਂ ਡਾਕਟਰ ਸਾਹਿਬ, ਪਹਿਲਾਂ ਆਪਾਂ ਮੀਂਹ ਦੀ ਗੱਲ ਕਰ ਲਈਏ ਜੀ। ਚਲੋ ਤੱਤਾਂ ਦੀ ਗੱਲ ਬੜੀ ਮਹੱਤਵਪੂਰਨ ਹੈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ। ਹੁਣ ਬਾਰਿਸ਼ਾਂ ਬਹੁਤ ਹੋ ਗਈਆਂ ਜੀ, ਮੀਂਹ ਅਸਾਰ ਵੀ ਹੈ ਕਿ ਹੋ ਸਕਦਾ ਕਿ ਬਾਰਿਸ਼ ਫੇਰ ਵੀ ਆਵੇ, ਤਾਂ ਬਾਰਿਸ਼ ਨੂੰ ਲੈ ਕੇ, ਮੀਂਹ ਨੂੰ ਲੈ ਕੇ ਝੋਨੇ ਦੀ ਫਸਲ ਦੀ ਖੇਤੀ ਕਰਨ ਵਾਲੇ ਕਿਸਾਨ ਭਰਾਵਾਂ ਦੇ ਲਈ ਕੀ ਜ਼ਰੂਰੀ ਗੱਲਾਂ ਜਿਹੜੀਆਂ ਉਹ ਧਿਆਨ 'ਚ ਰੱਖਣ?
ਕਿਸਾਨ ਭਰਾਵੋ, ਸਾਡਾ ਜ਼ਿਲ੍ਹਾ ਸ੍ਰੀ muktsar ਸਾਹਿਬ ਦੇ ਵਿੱਚ ਇਸ ਵਾਰ ਜਿਹੜੀ ਕੱਲ੍ਹ ਤੋਂ ਪਹਿਲੋਂ ਬਾਰਿਸ਼ ਘੱਟ ਹੋਈ ਸੀ ਸਗੋਂ, ਤੇ ਸਾਨੂੰ ਪਾਣੀ ਦੀ ਲੋੜ ਸੀ। ਇਸ ਕਰਕੇ ਜਿਹੜਾ ਮੀਂਹ ਹੁਣ ਪੈ ਰਿਹਾ ਅੱਜ ਤੱਕ, ਜੇਕਰ ਇੰਨਾ ਕੁ ਰਹਿੰਦਾ ਹੈਗਾ ਤੇ ਇਹਦੇ ਨਾਲ ਸਗੋਂ ਫਾਇਦਾ ਹੈਗਾ ਝੋਨੇ ਦਾ ਵੀ, ਬਾਸਮਤੀ ਦਾ ਵੀ, ਤੇ ਸਾਡੇ ਨਰਮੇ ਨੂੰ ਵੀ ਪਾਣੀ ਲਾਉਣ ਦੀ ਲੋੜ ਸੀ, ਉਹਦੇ 'ਚ ਵੀ ਸਾਡਾ ਇਸ ਮੀਂਹ ਨੇ ਫਾਇਦਾ ਕੀਤਾ ਹੈਗਾ ਇਸ ਕਿਸਾਨ ਭਰਾਵੋ। ਤੇ ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਵੀ ਪਾਣੀ ਕਦੋਂ ਲਾਉਣਾ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹੈਗੇ ਆ ਵੀ ਜਦੋਂ ਬਾਰਿਸ਼ ਘੱਟ ਜਾਂਦੀ ਆ, ਉਸ ਤੋਂ ਬਾਅਦ ਝੋਨੇ ਜਾਂ ਬਾਸਮਤੀ ਦੇ ਵਿੱਚ ਪਾਣੀ ਸੁਕਾ ਸੁਕਾ ਕੇ ਲਾਉਣਾ ਹੁੰਦਾ, ਕਿਉਂਕਿ ਜਦੋਂ ਅਸੀਂ ਲਗਾਤਾਰ ਪਾਣੀ ਖੜ੍ਹੇ ਰੱਖਦੇ ਹਾਂ ਆਪਣੇ ਖੇਤ ਵਿੱਚ, ਤੇ ਉਹਦੇ ਵਿੱਚ ਜ਼ਿਆਦਾ ਕੀੜੇ, ਜ਼ਿਆਦਾ ਬਿਮਾਰੀਆਂ ਦਾ ਹਮਲਾ ਹੋਣ ਦੇ ਚਾਂਸ ਵੱਧ ਜਾਂਦੇ ਆ, ਅਤੇ ਜਿਹੜੇ ਤੱਤ ਬੂਟੇ ਨੇ ਲੈਣੇ ਹੁੰਦੇ ਆ, ਉਹ ਲਗਾਤਾਰ ਪਾਣੀ ਖੜ੍ਹਾ ਰੱਖਣ ਦੇ ਵਿੱਚ ਉਹ ਸਹੀ ਤਰੀਕੇ ਨਾਲ ਆਪਣੀ ਜ਼ਮੀਨ ਦੇ ਤੱਤਾਂ ਦਾ ਇਸਤੇਮਾਲ ਨਹੀਂ ਕਰ ਸਕਦਾ। ਇਸ ਕਰਕੇ ਕਿਸਾਨ ਭਰਾਵੋ, ਠੀਕ ਆ, ਅਸੀਂ 15-20 ਦਿਨ ਤੱਕ ਜਦੋਂ ਅਸੀਂ ਝੋਨਾ ਲਾਉਣੇ ਆ, ਉਸ ਤੋਂ ਬਾਅਦ ਅਸੀਂ ਉਹਦੇ 'ਚ ਪਾਣੀ ਵੀ ਖੜ੍ਹਾ ਰੱਖਦੇ ਹਾਂ ਵੀ ਉਹਦੇ 'ਚ ਨਦੀਨਨਾਸ਼ਕ ਵਗੈਰਾ ਪਾਉਣੀ ਹੁੰਦੀ ਆ ਤਾਂ ਕਿ ਉਹਦੇ 'ਚ ਨਦੀਨ ਖਤਮ ਹੋ ਜਾਣ, ਦਵਾਈ ਲਈ ਪਾਣੀ ਖੜ੍ਹੇ ਰੱਖਣਾ ਜ਼ਰੂਰੀ ਹੁੰਦਾ। ਪਰ ਹੁਣ ਸਮਾਂ ਹੈਗਾ ਵੀ ਪਾਣੀ ਸੁਕਾ ਕੇ ਲਾਈਏ ਤੇ ਸੁੱਕੇ ਨੂੰ ਵੀ 2 ਜਾਂ 3 ਦਿਨ ਹੋ ਗਏ ਹੋਣ। ਕਿਸਾਨ ਭਰਾਵੋ, ਇਹਦੇ ਨਾਲ ਹੀ ਸਾਡੇ ਪਾਣੀ ਦੀ ਵੀ ਬੱਚਤ ਹੁੰਦੀ ਆ, ਸਾਡੀ ਫਸਲ ਸਗੋਂ ਉਹ ਜ਼ਿਆਦਾ ਵਧੀਆ, ਜ਼ਿਆਦਾ ਝਾੜ ਦਿੰਦੀ ਆ ਤੇ ਬਿਮਾਰੀਆਂ ਦੇ ਕਰਕੇ ਜਾਂ ਕੀੜਿਆਂ ਦੇ ਕਰਕੇ ਜੇਕਰ ਕੀੜਿਆਂ ਦਾ ਜਾਂ ਬਿਮਾਰੀ ਦਾ ਹਮਲਾ ਹੁੰਦਾ ਤੇ ਉਹਦੇ ਨਾਲ ਸਾਡਾ ਦਵਾਈਆਂ ਦਾ ਖਰਚਾ ਵੀ ਘਟਦਾ ਹੈਗਾ। ਇਸ ਕਰਕੇ ਕਿਸਾਨ ਭਰਾਵੋ, ਪਾਣੀ ਭਾਵੇਂ ਸਾਡੇ ਕੋਲ ਮੋਟਰਾਂ ਹੈਗੀਆਂ ਨੇ, ਭਾਵੇਂ ਸਾਡੇ ਕੋਲ ਨਹਿਰੀ ਪਾਣੀ ਵੀ ਐਤਕੀ ਹਰ ਵਾਰ ਸਰਕਾਰ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਦਾ ਹੁੰਦਾ, ਪਰ ਜੇਕਰ ਇਹਦੀ ਲੋੜ ਨਹੀਂ ਹੈਗੀ ਤਾਂ ਅਸੀਂ ਇਹਨੂੰ ਜ਼ਿਆਦਾ ਨਹੀਂ ਲਾਉਣਾ ਕਿਉਂਕਿ ਇਹਦਾ ਨੁਕਸਾਨ। ਜੇਕਰ ਜ਼ਿਆਦਾ ਪਾਣੀ ਸਾਡੇ ਨਰਮੇ 'ਚ ਖੜਦਾ ਹੈਗਾ ਤੇ ਉਹਨੂੰ ਬਹੁਤ ਛੇਤੀ ਅਸੀਂ ਖਾਸ ਤੌਰ ਤੇ ਡਰੇਨ ਕਰ ਦੇਣਾ, ਉਹਨੂੰ ਬਾਹਰ ਕੱਢ ਦੇਣਾ, ਕਿਉਂਕਿ ਤੇ ਝੋਨੇ ਜਾਂ ਬਾਸਮਤੀ ਦੇ ਵਿੱਚ ਵੀ ਜੇਕਰ ਜ਼ਿਆਦਾ ਪਾਣੀ ਭਰਦਾ ਤਾਂ ਉਹਨੂੰ ਵੀ ਅਸੀਂ ਆਪਣੇ ਖੇਤ ਵਿੱਚੋਂ ਕੱਢ ਦੇਣਾ ਤਾਂ ਕਿ ਸਾਡੀ ਫਸਲ ਦਾ ਨੁਕਸਾਨ ਨਾ ਕਰੇ।
ਜੀ, ਤੇ ਡਾਕਟਰ ਸਾਹਿਬ, ਜਿਹੜੀ ਹੋਰ ਇੱਕ ਮਹੱਤਵਪੂਰਨ ਗੱਲ ਹੈ ਉਹ ਆ ਤੱਤਾਂ ਨਾਲ ਸੰਬੰਧਿਤ। ਕਈ ਕਿਸਾਨ ਭਰਾ ਹੁਣ ਵੀ ਤੱਤ ਪਾਈ ਜਾਂਦੇ ਆ ਜੀ ਵੀ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕਮੀ ਨਾ ਰਹਿ ਜੇ, ਪਰ ਅਸਲ ਵਿੱਚ ਸਮੇਂ ਦੀ ਕੀ ਜ਼ਰੂਰਤ ਹੈ ਜੀ, ਕਿਹੜਾ ਤੱਤ ਹੁਣ ਪਾਉਣਾ ਚਾਹੀਦਾ ਤੇ ਕਿਹੜਾ ਤੱਤ ਪਾਉਣ ਵਾਲੀ ਜੇਕਰ ਕੋਈ ਕਿਸਾਨ ਭਰਾ ਖੁੰਝ ਗਿਆ ਤਾਂ ਉਹ ਹੁਣ ਪਾਉਣਾ ਚਾਹੀਦਾ ਉਹਨੂੰ ਕਿ ਨਹੀਂ ਪਾਉਣਾ ਚਾਹੀਦਾ, ਤੱਤਾਂ ਬਾਰੇ ਜ਼ਰੂਰ ਦੱਸੋ ਜੀ।
ਕਿਸਾਨ ਭਰਾਵੋ, ਹੁਣ ਜਿਵੇਂ ਝੋਨੇ ਦਾ ਤਾਂ ਬਿਲਕੁਲ ਖਤਮ ਹੋ ਗਿਆ ਤੱਤਾਂ ਦਾ ਕੰਮ, ਕਿਉਂਕਿ ਅਸੀਂ ਯੂਰੀਆ ਪਹਿਲੋਂ ਜੇਕਰ ਫਾਸਫੋਰਸ ਦੀ ਕਮੀ ਹੋਵੇ ਤੇ ਬਿਜਾਈ ਤੇ ਅਸੀਂ ਸੁਪਰ ਫਾਸਫੇਟ ਜਾਂ DAP ਪਾਉਣੇ ਹੈਗੇ ਆ। ਪੋਟਾਸ਼ ਦੀ ਕਮੀ ਵਾਲੇ ਖੇਤਾਂ 'ਚ ਮਿੱਟੀ ਟੈਸਟ ਕਰਨ ਤੇ ਪਤਾ ਲੱਗੇ ਤੇ ਉਹ ਵੀ ਅਸੀਂ ਬਿਜਾਈ ਤੇ ਪਾਉਣੇ ਹੈਗੇ ਆ। ਸਲਫਰ ਵੀ ਅਸੀਂ ਬਿਜਾਈ ਤੇ ਪਾਉਣੇ ਆ। ਤਾਂ ਜ਼ਿੰਕ ਆ ਜਿਹੜੀ 21% ਜਾਂ 33%, ਉਹ ਵੀ ਜਦੋਂ ਅਸੀਂ ਝੋਨਾ ਲਾਉਣੇ ਆ ਜਾਂ ਸਿੱਧੀ ਬਿਜਾਈ ਕਰਦੇ ਆ ਉਦੋਂ ਹੀ ਪਾਉਣੇ ਆ। ਬਾਅਦ 'ਚ ਜੇਕਰ ਘਾਟ ਆਉਂਦੀ ਆ ਲੋਹੇ ਦੀ ਸਪਰੇਆਂ ਕਰਦੇ ਆ ਜਾਂ ਝੋਨੇ ਦੇ ਵਿੱਚ ਜਾਂ ਬਾਸਮਤੀ 'ਚ ਜ਼ਿੰਕ ਦੀ ਘਾਟ ਦੇ ਵਿੱਚ ਜੰਗਾਲੇ ਪੱਤਿਆਂ ਦੀ ਹਾਲਤ ਵਿੱਚ ਜ਼ਿੰਕ ਦੀਆਂ ਸਪਰੇਅ ਕਰਦੇ ਆ। ਪਰ ਹੁਣ ਕਿਸਾਨ ਭਰਾਓ, ਜਿਹੜੀਆਂ ਇਹ ਖਾਦਾਂ ਜਿਹਦੇ 'ਚ ਯੂਰੀਆ ਖਾਦ, ਜ਼ਿੰਕ ਸਲਫੇਟ ਜਾਂ ਫਾਇਰ ਲੋਹੇ ਦੀਆਂ ਸਪਰੇਆਂ ਕਰਨ ਦੀ ਲੋੜ ਜਾਂ ਪੋਟਾਸ਼ ਪਾਉਣ ਦੀ ਲੋੜ ਹੁਣ ਨਹੀਂ ਹੈਗੀ ਖਾਸ ਤੌਰ ਤੇ। ਪਰ ਇੱਕ ਜ਼ਰੂਰ ਆ ਵੀ ਜਦੋਂ ਹੁਣ ਜਿਵੇਂ ਸਮਾਂ ਆ ਗਿਆ ਜਿਹੜਾ ਹੁਣ ਝੋਨੇ ਦੇ ਵਿੱਚ ਚੱਲ ਰਿਹਾ ਤੇ ਇਸ ਤੋਂ 20-25 ਦਿਨ ਬਾਅਦ ਬਾਸਮਤੀ ਤੇ ਅਸੀਂ ਇੱਕ ਜ਼ਰੂਰੀ ਸਪਰੇਆਂ ਜਿਹੜੀਆਂ 2 ਜਾਂ 3 ਹਫ਼ਤੇ ਦੀ ਵਿੱਥ ਤੇ ਕਰਨੀਆਂ, ਉਹ ਹੈਗੀ ਆ ਪੋਟਾਸ਼ੀਅਮ ਨਾਈਟ੍ਰੇਟ 13-0-45, ਜਿਹਦੀ ਕਿ ਅਸੀਂ 3 ਕਿਲੋ ਜਿਹੜੀ ਆਪਣੇ ਪਾਣੀ ਦੇ ਵਿੱਚ ਘੋਲ ਕੇ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਜਿਹੜੀ ਸਪਰੇਅ ਕਰਨੀ ਆ ਉਹਦੀ 13-0-45, ਜਿਹਨੂੰ NPK ਕਹਿੰਦੇ ਆ, ਜਿਹਦੇ 'ਚ 13% ਨਾਈਟ੍ਰੋਜਨ ਹੁੰਦੀ ਆ, ਤੇ 45% ਪੋਟਾਸ਼ ਹੁੰਦੀ ਆ। ਇਹ ਸਪਰੇਅ ਕਰਾਂਗੇ ਤੇ ਉਸ ਟਾਈਮ ਤੇ ਜਿਹੜੀ ਥੋੜੀ ਜਿਹੀ ਨਾਈਟ੍ਰੋਜਨ ਦੀ ਘਾਟ ਹੁੰਦੀ ਆ, ਉਹ ਵੀ ਆਪਣੀ ਪੂਰੀ ਹੁੰਦੀ ਆ। ਪੋਟਾਸ਼ ਦੀ ਘਾਟ ਜਿਹੜੀ ਆਉਂਦੀ ਆ, ਉਹ ਵੀ ਪੱਤਿਆਂ ਦੇ ਰਾਹੀਂ ਸਾਡੀ ਪੂਰਤੀ ਹੁੰਦੀ ਹੈਗੀ ਆ। ਉਹਦੇ ਨਾਲ ਸਾਡੀ ਫਸਲ ਦੇ ਵਿੱਚ ਜਿਹੜੀ ਜਦੋਂ ਤੱਤਾਂ ਦੀ ਘਾਟ ਪੂਰੀ ਹੋ ਜਾਂਦੀ ਆ ਤੇ ਉਸ ਟਾਈਮ ਤੇ ਜਿਹੜੇ ਦਾਣੇ ਬਣ ਰਹੇ ਹੁੰਦੇ ਆ, ਉਹ ਫਿਰ ਨਿੱਗਰ ਬਣਦੇ ਆ। ਉਹਦੇ ਨਾਲ ਝੋਨੇ ਅਤੇ ਬਾਸਮਤੀ ਦੀ ਕੁਆਲਿਟੀ ਵੀ ਬਹੁਤ ਵਧੀਆ ਬਣਦੀ ਆ। ਇਸ ਕਰਕੇ ਇਹ ਸਮਾਂ ਸਿਰਫ 13-0-45 ਦੀਆਂ ਦੋ ਜਾਂ ਤਿੰਨ ਸਪਰੇਆਂ ਕਰਨ ਦਾ ਹਫ਼ਤੇ ਦੀ ਵਿੱਚ ਤੇ ਹੈਗਾ। ਹੋਰ ਕਿਸੇ ਵੀ ਖਾਦ ਦੀ ਝੋਨੇ ਜਾਂ ਬਾਸਮਤੀ 'ਚ ਇਸ ਸਮੇਂ ਤੇ ਕਿਸਾਨ ਭਰਾਵੋ ਨੂੰ ਲੋੜ ਨਹੀਂ ਹੈਗੀ। ਇਹ ਜ਼ਰੂਰੀ ਹੈ ਤੁਹਾਡੇ ਲਈ।
ਜੀ, ਉਹਦੇ ਵਾਸਤੇ ਵੀ ਡਾਕਟਰ ਸਾਹਿਬ ਜਿਹੜੀ ਤੁਸੀਂ 13-0-45 ਦੱਸੀ ਹੈ, ਇਹਦੇ ਵਾਸਤੇ ਵੀ ਸਮਾਂ ਹਜੇ 20 ਦਿਨ ਰੁਕ ਕੇ ਆਊਗਾ?
ਝੋਨੇ ਦੇ ਵਿੱਚ ਹੁਣ ਸਮਾਂ ਆ ਚੁੱਕਾ, ਜਿਹੜਾ ਅਗੇਤੇ ਝੋਨੇ ਲੱਗੇ ਸੀਗੇ, ਕਿਉਂਕਿ ਐਤਕੀ 1 ਜੂਨ ਤੋਂ ਅਸੀਂ ਝੋਨਾ ਲਾਉਣਾ ਸ਼ੁਰੂ ਕਰ ਦਿੱਤਾ ਸੀ ਜਾਂ ਸਿੱਧੀ ਬਿਜਾਈ ਕੀਤੀ ਸੀ। ਉਹਦੇ ਤੇ ਜਦੋਂ ਵੀ ਇਹ ਜਿਹੜੀ ਸਟੇਜ ਹੈਗੀ ਆ, ਜਦੋਂ ਕਿ ਗੋਹ ਤੋਂ ਬਾਅਦ ਮੁੰਜਰ ਬੰਨਣੀ ਸ਼ੁਰੂ ਹੁੰਦੀ ਆ, ਉਦੋਂ ਇਹ ਸਪਰੇਆਂ ਸ਼ੁਰੂ ਕਰਦੇ ਆ। ਪਰ ਜਿਹੜੀਆਂ ਝੋਨੇ ਤੇ ਸ਼ੁਰੂ ਕਰ ਸਕਦੇ ਆ ਅਗੇਤੇ ਤੇ, ਉਸ ਤੋਂ ਬਾਅਦ ਬਾਸਮਤੀ ਤੇ ਜਿਹੜਾ ਤਕਰੀਬਨ 25 ਜਾਂ ਮਹੀਨੇ ਤੱਕ ਇਹ ਸਪਰੇਆਂ ਸ਼ੁਰੂ ਕਰਾਂਗੇ ਤਾਂ ਇਹਦੇ ਨਾਲ ਜ਼ਿਆਦਾ ਫਾਇਦਾ ਰਹੂਗਾ।
ਜੀ, ਤਾਂ ਕਿਸਾਨ ਭਰਾਵੋ, ਇਹ ਜਾਣਕਾਰੀ ਤੁਹਾਨੂੰ ਮੀਂਹ ਤੋਂ ਬਾਅਦ ਝੋਨੇ ਦਾ ਧਿਆਨ ਤੇ ਫਿਰ ਤੱਤਾਂ ਦੀ ਪੂਰਤੀ ਦੇ ਲਈ ਕਿਹੜੀਆਂ ਸਪਰੇਹਾਂ ਤੇ ਕਦੋਂ ਸਮਾਂ ਉਹਨਾਂ ਦਾ ਸਹੀ ਕਰਨ ਦਾ, ਇਹਦੇ ਬਾਰੇ ਜਾਣਕਾਰੀ ਸੀ। ਤਾਂ ਡਾਕਟਰ ਸਾਹਿਬ, ਝੋਨੇ ਨੂੰ ਲੈ ਕੇ ਕੋਈ ਹੋਰ ਜਾਣਕਾਰੀ ਜਾਂ ਸਪਰੇਅ ਨੂੰ, ਰੇਹ ਨੂੰ ਲੈ ਕੇ ਜਾਂ ਕੋਈ ਹੋਰ ਜਾਣਕਾਰੀ ਤੁਸੀਂ ਸਮਝਦੇ ਹੋਵੋ ਕਿ ਕਿਸਾਨ ਭਰਾਵਾਂ ਤੱਕ ਇਹ ਵੀ ਆਪਾਂ ਪਹੁੰਚਦੀ ਕਰ ਦਈਏ।
ਵੇਖੋ, ਮੈਨੂੰ ਇਹ ਲੱਗਦਾ ਵੀ ਕਿਸਾਨ ਭਰਾ ਦੀ ਕਿਸੇ ਦੀ ਮੈਂ ਕਾਮਨ ਜਿਹੜੀਆਂ ਗੱਲਾਂ ਸਾਰਿਆਂ ਲਈ ਜ਼ਰੂਰੀ ਆ, ਉਹ ਤਾਂ ਦੱਸ ਚੁੱਕਾ ਹੈਗਾ। ਪਾਣੀ ਦੀ ਗੱਲ ਦੱਸਤੀ ਆ ਤੁਹਾਨੂੰ, ਖਾਦਾਂ ਦੀ ਗੱਲ ਦੱਸਤੀ ਆ, ਪਰ ਫਿਰ ਵੀ ਜੇਕਰ ਤੁਹਾਨੂੰ ਲੱਗਦਾ ਹੈਗਾ ਵੀ ਸਾਡੀ ਕੋਈ ਆਪਦੀ ਪ੍ਰੋਬਲਮ ਹੋ ਸਕਦੀ ਆ ਜਾਂ ਸਾਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਕੀ ਕਰੀਏ ਜਾਂ ਕੀ ਨਾ ਕਰੀਏ, ਤੇ ਉਹਦੇ ਲਈ ਸਾਡਾ ਇੱਕ ਚੈਨਲ ਵੀ ਆ, muktsar ਦੀਆਂ ਖੇਤੀ ਸੂਚਨਾਵਾਂ, ਜਿਹੜਾ ਕਿ ਅਸੀਂ ਉਹਦੇ ਤੇ ਵੀ ਆਪਣੀ ਜਾਣਕਾਰੀ ਉਹਦੇ ਤੇ ਸ਼ੇਅਰ ਕਰਦੇ ਆ। ਸਾਡੇ ਖੇਤੀ ਮਾਹਰ 2-3 ਦਿਨ ਬਾਅਦ ਕਿਸੇ ਨਾ ਕਿਸੇ ਜ਼ਰੂਰੀ ਵਿਸ਼ੇ ਤੇ ਉਹਦੇ ਤੇ ਐਕਸਪਰਟ ਤੁਹਾਡੇ ਨਾਲ ਰਾਬਤਾ ਕਾਇਮ ਕਰਦੇ ਨੇ। ਇਸ ਤੋਂ ਬਿਨਾਂ ਜੇਕਰ ਅਸੀਂ ਤੁਹਾਡੇ ਤੱਕ ਕਿਤੇ ਬਾਈ ਚਾਂਸ ਕਿਤੇ ਫੋਨ ਤੇ ਜਾਂ WhatsApp ਦੇ ਰਾਹੀਂ ਨਹੀਂ ਜੁੜਦੇ, ਤਾਂ ਤੁਸੀਂ ਸਾਡਾ ਨੰਬਰ ਇੱਕ ਹੈਗਾ ਜਿਹੜਾ ਕਿ ਕਿਸਾਨ ਹੈਲਪ ਡੈਸਕ ਨੰਬਰ ਹੈਗਾ ਸਾਡੇ ਜ਼ਿਲ੍ਹੇ ਦਾ, 98781 66287। ਕਿਸਾਨ ਭਰਾਵੋ, ਇਹ ਨੰਬਰ ਆ, ਇਹਦੇ ਤੇ ਸੰਪਰਕ ਕਰਕੇ ਤੁਸੀਂ ਕੋਈ ਵੀ ਜ਼ਰੂਰੀ ਰਾਏ ਲੈ ਸਕਦੇ ਹੋ। ਬਾਕੀ ਸਾਡੇ ਖੇਤੀ ਮਾਹਰ ਜਿਹੜੇ ਕਿ ਫੋਕਲ ਪੁਆਇੰਟ ਪੱਧਰ ਤੇ ਵੀ ਖੇਤੀਬਾੜੀ ਵਿਕਾਸ ਅਫਸਰ ਨੇ, ਖੇਤੀਬਾੜੀ ਵਿਸਤਾਰ ਅਫਸਰ ਨੇ, ਬਲਾਕ ਪੱਧਰ ਤੇ ਸਾਡੇ ਕੋਲ ਬਲਾਕ ਖੇਤੀਬਾੜੀ ਅਫਸਰ ਹੁੰਦੇ ਨੇ, ਇਸ ਤੋਂ ਬਿਨਾਂ ਜ਼ਿਲ੍ਹਾ ਪੱਧਰ ਤੇ ਵੀ ਸਾਡੇ ਕੋਲ ਐਕਸਪਰਟ ਤੁਹਾਡੇ ਕੋਲ ਤਿਆਰ ਨੇ, ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵੀ ਸਾਡੇ ਕੋਲੇ ਮਾਹਰ ਡਾਕਟਰ ਤੁਹਾਡੇ ਲਈ ਸਦਾ ਹਾਜ਼ਰ ਨੇ। ਕੋਈ ਵੀ ਮੁਸ਼ਕਲ ਆਵੇ ਤਾਂ ਤੁਸੀਂ ਇਹਨਾਂ ਦੇ ਨਾਲ ਰਾਬਤਾ ਕਾਇਮ ਕਰੋ। ਪਰ ਅਸੀਂ ਘੱਟ ਖਰਚੇ ਤੇ ਵੱਧ ਝਾੜ ਲੈਣਾ ਤੇ ਨਾਲ ਆਪਣੇ ਅਸੀਂ ਪਾਣੀ ਨੂੰ ਵੀ ਬਚਾਉਣਾ ਤੇ ਜ਼ਮੀਨ ਦੀ ਵੀ ਸਿਹਤ ਨੂੰ ਬਰਕਰਾਰ ਰੱਖਣਾ।
ਜੀ, ਤਾਂ ਗਿੱਲ ਸਾਹਿਬ, ਬਹੁਤ ਵਧੀਆ ਜਾਣਕਾਰੀ ਤੁਸੀਂ ਇਸ ਪਲੇਟਫਾਰਮ ਤੇ ਵੀ ਦਿੱਤੀ। ਤੇ ਕਿਸਾਨ ਭਰਾਵੋ, ਜ਼ਿਲ੍ਹਾ ਸ਼੍ਰੀ muktsar ਸਾਹਿਬ ਦੀਆਂ ਖੇਤੀ ਸੂਚਨਾਵਾਂ ਵਾਲਾ ਚੈਨਲ ਵੀ ਤੁਹਾਡੇ ਵਾਸਤੇ ਬਹੁਤ ਲਾਹੇਵੰਦ ਸਿੱਧ ਹੋ ਸਕਦਾ, ਕਿਉਂਕਿ ਸਮੇਂ-ਸਮੇਂ ਤੇ ਖੇਤੀਬਾੜੀ ਮਾਹਿਰ ਆ ਜਿਹੜੇ ਉੱਥੇ, ਉਹ ਤੁਹਾਡੇ ਨਾਲ ਸਿੱਧੇ ਰੂਪ ਵਿੱਚ ਰਾਬਤਾ ਕਾਇਮ ਕਰਦੇ ਆ ਤੇ ਉੱਥੇ ਵੀ ਤੁਸੀਂ ਆਪਣੀਆਂ ਪ੍ਰਤੀਕਿਰਿਆਵਾਂ ਭੇਜ ਕੇ ਆਪਣੀਆਂ ਸਮੱਸਿਆਵਾਂ ਦਾ ਹੱਲ ਜਾਣ ਸਕਦੇ ਹੋ। ਫੋਨ ਨੰਬਰ ਵੀ ਤੁਹਾਨੂੰ ਦਿੱਤਾ, ਤੁਸੀਂ ਉੱਥੇ ਵੀ ਜਿਹੜਾ ਆਪਣਾ ਸਵਾਲ ਕੋਈ ਵੀ ਕਰਕੇ ਕੋਈ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਤਾਂ ਗਿੱਲ ਸਾਹਿਬ, ਪਹਿਲੀ ਗੱਲ ਅਸੀਂ ਵਧਾਈ ਦਿੰਦੇ ਹਾਂ ਤੁਹਾਡੀ ਸਾਰੀ ਟੀਮ ਨੂੰ ਕਿ ਤੁਸੀਂ ਖੇਤੀਬਾੜੀ ਨੂੰ ਉੱਪਰ ਚੁੱਕਣ ਦੇ ਲਈ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਤੇ ਬਹੁਤ ਘੱਟ ਖੇਤੀਬਾੜੀ ਅਫਸਰ ਹੁੰਦੇ ਆ, ਮੈਨੂੰ ਇਹ ਲੱਗਦਾ ਵੀ ਜਿਹੜੇ ਫੀਲਡ ਦੇ ਵਿੱਚ ਜਾ ਕੇ, ਜਾਂ ਜਿਵੇਂ ਤੁਸੀਂ ਆਪਣਾ ਕੰਮ ਵਧਾਇਆ ਕਿ ਨਾਲ ਨਾਲ ਇੱਕ ਚੈਨਲ ਤੇ ਵੀ ਤੁਸੀਂ ਜਿਹੜੀਆਂ ਉਹ ਸੂਚਨਾਵਾਂ ਕਿਸਾਨਾਂ ਵੀਰਾਂ ਤੱਕ, ਜਾਣਕਾਰੀਆਂ ਕਿਸਾਨ ਵੀਰਾਂ ਤੱਕ ਪਹੁੰਚਦੀਆਂ ਕਰਦੇ ਹੋ, ਇਸ ਲਈ ਮੈਂ ਕਿਸਾਨ ਭਰਾਵਾਂ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ।
ਧੰਨਵਾਦ ਜੀ ਸਭ ਦਾ।
ਜੀ, ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਪਹੁੰਚਾਉਣਾ ਤੇ ਸਾਡੇ ਨਾਲ ਹਮੇਸ਼ਾ ਬਣੇ ਰਹਿਣਾ। ਤੇ ਇਹ ਵੀ ਉਮੀਦ ਕਰਦਾ ਹਾਂ ਕਿ ਤੁਸੀਂ ਇਹ ਜਾਣਕਾਰੀਆਂ ਦੂਸਰੇ ਕਿਸਾਨ ਭਰਾਵਾਂ ਤੱਕ ਵੀ ਸ਼ੇਅਰ ਕਰੋਗੇ, ਉਹਨਾਂ ਨਾਲ ਵੀ ਸ਼ੇਅਰ ਕਰਦੇ ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀਆਂ ਪਹੁੰਚਦੀਆਂ ਹੋ ਜਾਣ। ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਜ਼ਿਲ੍ਹਾ ਸ਼੍ਰੀ muktsar ਸਾਹਿਬ ਤੋਂ ਦਿਓ ਆਗਿਆ, ਧੰਨਵਾਦ।